ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਚੋਣ ਮੁਹਿੰਮ ਸੰਬੰਧੀ ਹਲਕਾ ਪੱਛਮੀ ਦੇ ਅਧੀਨ ਆਉਂਦੇ ਪਿੰਡ ਗੁਮਟਾਲਾ ਵਿਖੇ ਵਾਰਡ ਨੰਬਰ 2 ਦੇ ਇੰਚਾਰਜ ਅਮਰਜੀਤ ਸਿੰਘ LIC ਵਾਲੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਵਿਸ਼ਾਲ ਮੀਟਿੰਗ ਰਮਨਦੀਪ ਸਿੰਘ ਰਾਜਾ ਦੀ ਅਗਵਾਈ ਵਿੱਚ ਕਰਵਾਈ ਗਈ, ਜਿਸ ਵਿੱਚ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਡਾਕਟਰ ਸੰਧੂ ਨੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਔਜਲਾ ਦੇ ਘਰ ਅੱਗੋਂ ਲੰਘਣ ਵਾਲਾ ਗੰਦਾ ਨਾਲਾ, ਜੋ ਗੁਮਟਾਲਾ ਬਾਈਪਾਸ ਦੇ ਦੋਨੋਂ ਪਾਸੇ ਵਸਣ ਵਾਲੇ ਲੋਕਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈ, ਇੱਥੇ ਵਸਦੇ ਲੋਕ ਗੰਦੇ ਨਾਲੇ ਵਿੱਚੋਂ ਭਿਆਨਕ ਨਿਕਲਦੀਆਂ ਜ਼ਹਿਰੀਲੀਆਂ ਗੈਸਾਂ ਕਾਰਨ ਕੈਂਸਰ ਤੇ ਹੋਰ ਕਈ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਤੇ ਘਰਾਂ ਦਾ ਸਮਾਨ ਆਏ ਦਿਨ ਖਰਾਬ ਹੋ ਰਿਹਾ ਹੈ। ਜਿੱਥੇ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ, ਉੱਥੇ ਹੀ ਉਹ ਲੋਕ ਆਰਥਿਕ ਪੱਖੋਂ ਵੀ ਕਮਜ਼ੋਰ ਹੋ ਰਹੇ ਹਨ। ਉਹਨਾਂ ਪਿੰਡ ਵਾਸੀਆਂ ਨੂੰ ਆਸ਼ਵਾਸਨ ਦਿੰਦੇ ਹੋਏ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ, ਤਾਂ ਜੋ ਉਹਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਤੋਂ ਨਿਜਾਤ ਦਿਵਾਈ ਜਾਵੇ। ਇਸ ਮੌਕੇ ਅਮਰਜੀਤ ਸਿੰਘ LIC ਵਾਲੇ ਨੇ ਆਏ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਬੜੀਆਂ ਆਸਾਂ ਤੇ ਉਮੀਦਾਂ ਨਾਲ ਗੁਰਜੀਤ ਸਿੰਘ ਔਜਲਾ ਨੂੰ ਅੰਮ੍ਰਿਤਸਰ ਵਾਸੀਆਂ ਨੇ ਜਿਤਾ ਕੇ ਸੰਸਦ ਵਿੱਚ ਭੇਜਿਆ ਸੀ ਤੇ ਉਹ ਗੁਰੂ ਨਗਰੀ ਦੇ ਵਾਸੀਆਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਇਸ ਲਈ ਹੁਣ ਉਸ ਦੇ ਆਪਣੇ ਹੀ ਪਿੰਡ ਵਾਸੀਆਂ ਨੇ ਤਹੱਈਆ ਕੀਤਾ ਹੈ ਕਿ ਇਸ ਵਾਰ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ ਤੇ ਲੰਮੇ ਸਮੇਂ ਤੋਂ ਆ ਰਹੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾਉਣਗੇ। ਇਸ ਮੌਕੇ ਬਲਦੇਵ ਸਿੰਘ ਗੁਮਟਾਲਾ, ਬੱਗਾ, ਰਵੇਲ ਸਿੰਘ, ਦਵਿੰਦਰ ਸਿੰਘ, ਰਾਣੀ ਕੌਰ, ਬਲਜੀਤ ਕੌਰ, ਬਲਦੇਵ ਸਿੰਘ, ਪ੍ਰਧਾਨ ਰਾਜ ਕੌਰ ਆਦਿ ਮੌਜੂਦ ਸਨ।
ਵੇਖੋ ਜੀ, ਪ੍ਰੋਬਲਮ ਸਾਰੀਆਂ ਛੋਟੀਆਂ ਛੋਟੀਆਂ ਹੈ, ਪਰ ਇਹ ਪਿਛਲੀਆਂ ਸਰਕਾਰਾਂ ਨੇ ਕੋਈ ਖਿਆਲ ਹੀ ਨਹੀਂ ਦਿੱਤਾ। ਮੇਰੇ ਨੋਟਿਸ ਤੇ ਜੋ ਆਇਆ, ਉਹਦੇ ਮੁਤਾਬਕ ਦੇਖਿਆ ਜਾਵੇ ਤਾਂ ਇਹ ਸਾਡੀ ਜਿਹੜੀ ਸਰਕਾਰ ਆ, ਉਹ ਪਹਿਲ ਦੇ ਆਧਾਰ ਤੇ ਹੱਲ ਕਰੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜ਼ਰੂਰ ਇਹ ਹੱਲ ਕਰਾਂਗੇ। ਸੋ ਸਾਡੇ ਛੋਟੇ ਵੀਰ ਰਾਜੇ ਟੈਂਟ ਵਾਲੇ ਵੱਲੋਂ ਅੱਜ ਇਹ ਮੀਟਿੰਗ ਰੱਖੀ ਗਈ ਸੀ ਉਹਨਾਂ ਦੇ ਗ੍ਰਹਿ ਵਿਖੇ, ਜਿਹਦੇ ਚ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਵੀਰ ਹਾਜ਼ਰ ਹੋਏ, ਭੈਣ ਰਾਜ ਜੀ ਇਸ ਹਲਕੇ ਦੇ ਇਸ ਮਹੱਲੇ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਇਸ ਹਾਜ਼ਰ ਹੋਏ। ਸੋ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਆਪਾਂ 2 ਸਾਲਾਂ ਦੀਆਂ ਸਰਕਾਰਾਂ ਦੇ ਕੰਮ ਵੇਖ ਕੇ ਤੇ ਆਪਾਂ ਵੋਟ ਦੇਣੀ ਹੈ, ਨਾ ਕਿ ਆਪਾਂ 10 ਸਾਲਾਂ ਦੀਆਂ ਸਰਕਾਰਾਂ ਨੂੰ, ਪਿਛਲੀਆਂ ਨੂੰ ਵੇਖ ਕੇ ਵੋਟ ਦੇਣੀ, ਕਿਉਂਕਿ ਜਿੰਨਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਕੀਤਾ, ਪਿਛਲੀਆਂ 10 ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ। ਸੋ ਮੈਂ ਵੀ ਦਵਾਉਣਾ ਕਿ ਆਪਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ 'ਚ ਆਪਣੀ ਇੱਕ ਇੱਕ ਵੋਟ ਭੁਗਤਾਉਣੀ ਹੈ, ਤਾਂ ਜੋ ਪੰਜਾਬ ਦੇ ਭਵਿੱਖ ਦਾ ਜਿਹੜਾ ਬਚਾਅ ਕੀਤਾ ਜਾ ਸਕੇ, ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਐਲਾਨ ਕੀਤਾ ਗਿਆ, ਜਿਹੜਾ ਬੀਬੀਆਂ ਭੈਣਾਂ ਨਾਲ ਵਾਅਦਾ ਸੀਗਾ, ਉਹਨੂੰ ਜਲਦ ਪੂਰਾ ਕਰਨ ਜਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹੀ ਕਹੂੰਗਾ ਜੀ, ਆਪਾਂ ਇਸ ਇਲੈਕਸ਼ਨ ਤੋਂ ਬਾਅਦ ਜਲਦ ਤੋਂ ਜਲਦ ਭੈਣਾਂ ਦਾ ਮਾਨ ਸਨਮਾਨ ਬਣਦਾ ਸੀ, ਜਿਹੜਾ ਵਾਅਦਾ ਕੀਤਾ, ਜਿਹੜੀ ਗਰੰਟੀ ਦਿੱਤੀ ਆ, ਉਹ ਜ਼ਰੂਰ ਪੂਰਾ ਕਰਾਂਗੇ ਜੀ। ਉਹਦੇ ਬਾਰੇ ਤੇ ਤੁਹਾਨੂੰ ਪਤਾ ਹੀ ਹੈ, ਜਿਹੜਾ ਬੰਦਾ ਆਪਣੇ ਘਰ ਦਾ ਨਹੀਂ ਸੋਚ ਸਕਦਾ, ਉਹਨੇ ਬਾਹਰ ਦਾ ਕਿੱਥੋਂ ਸੋਚਣਾ, ਸਾਰੇ ਸ਼ਹਿਰ ਦਾ ਕਿੱਥੋਂ ਸੋਚਣਾ। ਦੋ ਵਾਰੀ ਗੁਮਟਾਲੇ ਪਿੰਡ ਦੇ ਲੋਕਾਂ ਨੇ, ਸਾਡੇ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਪਰ ਦੋ ਵਾਰੀ ਐਮਪੀ ਬਣਨ ਤੋਂ ਬਾਅਦ ਵੀ ਉਹ ਜਾ ਕੇ ਦਿੱਲੀ ਜੇ ਪਾਰਲੀਮੈਂਟ ਵਿੱਚ ਗਏ ਤੇ ਚਾਹ ਪਕੌੜੇ ਖਾ ਕੇ ਵਾਪਸ ਆ ਗਏ, ਕੋਈ ਪੰਜਾਬ ਦੇ ਲੋਕਾਂ ਦੇ ਮੁੱਦੇ ਦੀ ਗੱਲ ਨਹੀਂ ਕੀਤੀ। ਸੋ ਜਿਹੜੇ ਬੰਦੇ ਨੇ ਸਾਡੇ ਹਿੱਕਾਂ ਦੀ ਗੱਲ ਨਹੀਂ ਕੀਤੀ, ਸਾਡੇ ਹੱਕਾਂ ਦੀ ਗੱਲ ਨਹੀਂ ਕੀਤੀ, ਉਹ ਬੰਦੇ ਨੂੰ ਅਸੀਂ ਦੁਬਾਰਾ ਤੀਜੀ ਵਾਰੀ ਕਿਉਂ ਅੱਗੇ ਲੈ ਕੇ ਆਵਾਂਗੇ? ਸੋ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਟਿਕਟ ਦਿੱਤੀ ਗਈ ਹੈ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਸੋ ਉਹਨਾਂ ਦੀ ਆਪਣੇ ਹੱਕ ਦੇ ਵਿੱਚ ਸਾਰੀ ਦੀ ਸਾਰੀ ਵੋਟ ਜਿਹੜੀ ਭੁਗਤਣ ਜਾ ਰਹੀ ਹੈ। ਸੋ ਜਿੱਤ ਚੁੱਕੇ ਹਾਂ ਅਸੀਂ। ਆਹ ਮੀਟਿੰਗ ਜਿਹੜੀ ਮੇਰੇ ਵੀ ਛੋਟੇ ਵੀਰ ਰਾਜੇ ਵੱਲੋਂ ਕਰਵਾਈ ਗਈ ਆ, ਇਹ ਲੀਡ ਵਧਾਉਣ ਵਾਸਤੇ ਲੀਡ ਮੀਟਿੰਗ ਕੀਤੀ ਸੀ। ਬਹੁਤ ਵੱਡੇ ਵਰਕਰਾਂ ਨੇ ਜਿਹੜਾ ਉਹ ਹਿੱਸੇਦਾਰੀ ਕੀਤੀ ਇਹਦੇ 'ਚ। ਇਹਦਾ ਜਵਾਬ 1 ਜੂਨ 2024 ਨੂੰ ਮੇਰੇ ਸਾਰੇ ਵੀਰ ਜਿਹੜੇ ਆ ਉਹ ਰਲ ਕੇ ਦੇਣਗੇ, ਮੇਰੀਆਂ ਭੈਣਾਂ ਰਲ ਕੇ ਦੇਣਗੇ ਇਹਦਾ ਵੋਟ ਦਾ ਜਵਾਬ। ਇਸ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਗਈ ਆ, ਇਹਦਾ ਜਵਾਬ 1 ਜੂਨ 2024 ਨੂੰ ਸਾਡਾ ਐਸਸੀ ਕਮਿਊਨਿਟੀ ਦੇ ਲੋਕ ਦੇਣਗੇ।
ਹਾਂਜੀ, ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਇੰਚਾਰਜ 2 ਨੰਬਰ। ਮੈਂ ਆਪਣੇ ਰਾਜਾ ਟੈਂਟ ਹਾਊਸ ਵਾਲਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੀਟਿੰਗ ਦਾ ਸ਼ਾਰਟ ਟਾਈਮ ਵਿੱਚ ਮੀਟਿੰਗ ਦਾ ਅਰੇਂਜ ਕੀਤਾ। ਮੈਂ ਸਾਰੇ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਵਾਰਡ ਵਾਸੀਆਂ ਨੂੰ, ਕਿ ਧਾਰੀਵਾਲ ਸਾਹਿਬ ਨੂੰ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਵਾਰਡ ਵਿੱਚੋਂ ਜਿਤਾਇਆ ਜਾਵੇ।
ਬੜੀਆਂ ਸਮੱਸਿਆਵਾਂ ਜਿਹੜੀਆਂ ਨੇ ਗੁਮਟਾਲੇ ਦੇ ਵਿੱਚ ਹੈਗੀਆਂ ਨੇ, ਉਹਦੇ ਬਾਰੇ ਅੱਜ ਤੁਸੀਂ ਜਾਣਕਾਰੀ ਦਿੱਤੀ ਡਾਕਟਰ ਸਾਹਿਬ।
ਗੁਮਟਾਲੇ ਦੀ ਮੇਨ ਸਮੱਸਿਆ ਇਹੋ ਹੈ ਜੀ, ਜਿਹੜੀ ਗੰਦਾ ਨਾਲਾ ਲੰਘ ਰਿਹਾ, ਇਹਦੇ ਨਾਲ ਆਪਣੇ ਜੋ ਵੀ ਫਰਿੱਜ, ਆਪਣੇ ਏਸੀ ਵਗੈਰਾ ਬਹੁਤ ਹੀ ਮਤਲਬ ਸਾਲ ਬਾਅਦ ਇੱਕ ਹਿਸਾਬ ਨਾਲ ਕਬਾੜ ਵਿੱਚ ਵੇਚਣੇ ਪੈ ਰਹੇ ਨੇ ਇਲਾਕਾ ਵਾਸੀਆਂ ਨੂੰ। ਧਾਰੀਵਾਲ ਸਾਹਿਬ ਨੇ ਪਿਛਲੇ ਦਿਨੀਂ ਸਾਡੇ ਨਾਲ ਵਾਅਦਾ ਕੀਤਾ ਹੈ ਵੀ ਇਹ ਜਦੋਂ ਮੈਂ ਐਮਪੀ ਬਣਿਆ, ਪਹਿਲ ਦੇ ਆਧਾਰ ਤੇ ਗੰਦਾ ਨਾਲਾ ਪੱਕਾ ਕਰਾ ਦਿੱਤਾ ਜਾਵੇਗਾ। ਬਿਮਾਰੀਆਂ ਇਧਰੋਂ ਖੰਨਾ ਮਿਲ ਪੇਪਰ ਦਾ ਜਿਹੜਾ ਪਾਣੀ ਬਹੁਤ ਗੰਦਾ ਆ ਰਿਹਾ ਪਿੱਛੋਂ ਫੈਕਟਰੀਆਂ ਦਾ, ਇਹਦੇ ਵਿੱਚ ਕੈਂਸਰ ਦੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਇੱਥੇ ਪਲ ਰਹੀਆਂ ਨੇ ਦਿਨੋਂ ਦਿਨ, ਵੱਧ ਤੋਂ ਵੱਧ ਬੜੇ ਮਰੀਜ਼ ਵੱਧ ਰਹੇ ਨੇ ਦਿਨੋਂ ਦਿਨ ਹੀ।
ਮੈਂ ਤੇ ਆਪਣੇ ਅਪੀਲ ਕਰਨਾ ਚਾਹੁੰਦਾ ਵੀ ਜੇ ਜਿਹੜਾ ਆਪਣੇ ਨਾਲਾ ਅੰਡਰਗਰਾਉਂਡ ਕੀਤਾ ਜਾਵੇ ਸਰਕਾਰ ਸਰਕਾਰ ਨੂੰ। ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਵੀ ਧਾਰੀਵਾਲ ਸਾਹਿਬ ਨੇ ਜੋ ਵਾਅਦਾ ਕੀਤਾ ਵੀ ਗੰਦਾ ਨਾਲਾ ਐਮਪੀ ਬਣਨ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਅੰਡਰਗਰਾਉਂਡ ਪੱਕਾ ਕੀਤਾ ਜਾਵੇਗਾ। ਮੈਂ ਸਾਰਿਆਂ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਵੋਟਾਂ ਆਪਾਂ ਧਾਰੀਵਾਲ ਸਾਹਿਬ ਨੂੰ ਪਾਈਏ ਤੇ ਉਹਨਾਂ ਨੂੰ ਐਮਪੀ ਬਣਾਈਏ।
ਮੇਰਾ ਨਾਮ ਬਲਦੇਵ ਸਿੰਘ ਗੁਮਟਾਲਾ ਜੀ। ਜੋ ਅੱਜ ਇਕੱਠ ਕੀਤਾ ਗਿਆ, ਆਪਣੇ ਡਾਕਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਰੱਖੀ ਤਾਂ ਅਸੀਂ ਮੀਟਿੰਗ ਸੀ, ਪਰ ਉਹ ਰੈਲੀ ਦਾ ਰੂਪ ਧਾਰ ਗਈ ਔਰ ਜਿਹੜੀਆਂ ਸਮੱਸਿਆ ਹੈ ਗੁਮਟਾਲੇ ਦੀਆਂ, ਉਹ ਡਾਕਟਰ ਸਾਹਿਬ ਆਪਣੇ ਸਰਦਾਰ ਜਸਬੀਰ ਸਿੰਘ ਸੰਧੂ ਸਾਹਿਬ ਆਏ ਸੀ, ਉਹਨਾਂ ਨੂੰ ਅਸੀਂ ਆਪਣੇ ਦੁੱਖ ਜਿਹੜੇ ਦੱਸੇ ਆ, ਕਿਉਂਕਿ ਸਾਡੇ ਪਿੰਡ ਦਾ ਹੀ ਆਪਣੇ ਪਾਰਲੀਮੈਂਟ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ, ਜੋ ਕਿ ਦੋ ਵਾਰ ਐਮਪੀ ਬਣਿਆ, ਪਰ ਉਸਨੇ ਨਾ ਨਗਰ ਦਾ ਸਵਾਰਿਆ, ਨਾ ਹਲਕੇ ਦਾ ਸਵਾਰਿਆ। ਉਹ ਅਪੀਲ ਬੇਨਤੀ ਕੀਤੀ ਸੀ ਅਸੀਂ ਸਰਦਾਰ ਜਸਵੀਰ ਸਿੰਘ ਜੀ ਸੰਧੂ ਸਾਹਿਬ ਨੂੰ ਕਿ ਜਿਹੜੀਆਂ ਸਮੱਸਿਆ ਪਹਿਲ ਦੇ ਆਧਾਰ ਤੇ ਜਿਹੜਾ ਗੰਦਾ ਨਾਲਾ ਆ, ਉਹਨੂੰ ਪੱਕਿਆ ਕੀਤਾ ਜਾਵੇ ਔਰ ਜਿਹੜੇ ਸੀਵਰੇਜ ਦੇ ਕੰਮ ਆ ਜਾਂ ਸੜਕਾਂ ਦੇ ਕੰਮ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣ। ਸਾਨੂੰ ਉਹਨਾਂ ਭਰੋਸਾ ਦਵਾਇਆ ਡਾਕਟਰ ਜਸਵੀਰ ਸਿੰਘ ਨਾਲ ਕਿ ਤੁਹਾਡੇ ਕੰਮ ਜਿਹੜੇ ਆ ਇਲੈਕਸ਼ਨ ਤੋਂ ਬਾਅਦ ਛੇਤੀ ਜਲਦੀ ਕਰਾ ਦਾਂਗੇ।
ਗੁਰਵਿੰਦਰ ਸਿੰਘ ਗੋਰਾ, ਰਣਜੀਤ ਵਿਹਾਰ ਲੁਹਾਰਕਾ ਰੋਡ ਤੋਂ ਸਰਪੰਚ। ਅੱਜ ਰਾਜਾ ਟੈਂਟ ਹਾਊਸ ਵਾਲਿਆਂ ਨੇ ਜੋ ਵਿਸ਼ਾਲ ਪ੍ਰੋਗਰਾਮ ਰੈਲੀ ਦੇ ਰੂਪ ਵਿੱਚ ਕਰਵਾਇਆ ਏ, ਉਹ ਬਹੁਤ ਹੀ ਸੋਹਣਾ ਪ੍ਰੋਗਰਾਮ ਹੋਇਆ ਹੈ। ਅੱਜ ਅਸੀਂ ਆ ਗੰਦੇ ਨਾਲੇ ਦੇ ਵਿਸ਼ੇਸ਼ ਵਿਚਾਰਾਂ ਹੋਈਆਂ ਨੇ ਕਿ ਜਿਹੜਾ ਵੀ ਇਹ ਗੰਦੇ ਨਾਲੇ ਦੀ ਸਮੱਸਿਆ ਏ, ਕਾਫੀ ਸਮੱਸਿਆ ਵਾ, ਕੰਮ ਕਾਫੀ ਹੋਣ ਵਾਲੇ ਨੇ, ਹੁੰਦੇ ਰਹਿਣੇ ਆ। ਇਹ ਜਿਹੜੀਆਂ ਸਮੱਸਿਆਵਾਂ ਗੰਦੇ ਨਾਲੇ ਦੀਆਂ, ਕਿਉਂਕਿ ਏਸੀ ਦੂਜਾ ਤੀਜਾ ਸਭ ਤੋਂ ਵੱਡੀ ਪ੍ਰੋਬਲਮ ਆ ਸਾਡੇ ਬੱਚਿਆਂ ਦੀ ਸਿਹਤ। ਏਸੀ ਦੁਬਾਰਾ ਬਣ ਸਕਦੇ ਆ, ਪਰ ਜਿਹੜਾ ਬੱਚਾ ਉਹ ਦੁਬਾਰਾ ਇੱਕ ਵਾਰ ਚਲਾ ਗਿਆ, ਉਹ ਵਾਪਸ ਨਹੀਂ ਆ ਸਕਦਾ। ਸੋ ਅਸੀਂ ਚਾਹੁੰਦੇ ਹਾਂ ਜਿਹੜੀ ਗੰਦੇ ਨਾਲੇ ਦੀ ਜ਼ਹਿਰੀਲੀਆਂ ਗੈਸਾਂ ਦੇ ਨਾਲ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਘਾਣ ਹੋ ਰਿਹਾ ਏ, ਇਹੋ ਜਿਹਾ ਜਿਹੜਾ ਮੰਦਭਾਗਾ ਸਮਾਂ ਏ, ਇਹ ਕਿਸੇ ਨੂੰ ਨਾ ਹੀ ਮਾਂ ਪਿਓ ਨੂੰ ਵੇਖਣਾ ਪਵੇ। ਇਹਨੂੰ ਨਾਲੇ ਨੂੰ ਬੰਦ ਕੀਤਾ ਜਾਵੇ ਤੇ ਸਾਨੂੰ ਚੰਗਾ ਪਾਣੀ ਤੇ ਚੰਗੀਆਂ ਦਵਾਈਆਂ ਤੇ ਚੰਗੀਆਂ ਸਹੂਲਤਾਂ ਮਿਲਣ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਧਾਰੀਵਾਲ ਸਾਹਿਬ ਨੂੰ ਵੋਟਾਂ ਪਾ ਕੇ ਆਪਾਂ ਸੰਸਦ ਵਿੱਚ ਭੇਜਣਾ ਹੈ, ਤਾਂ ਕਿ ਸਾਡੇ ਹੱਕਾਂ ਦੀ ਗੱਲ ਕਰ ਸਕਣ, ਸਾਡਾ ਜਿਹੜਾ ਸਹਿਯੋਗ, ਸਾਡੀ ਆਵਾਜ਼ ਜਿਹੜੀ ਆ ਇਹ ਦਿੱਲੀ ਤੱਕ ਪਹੁੰਚਾ ਸਕਣ।